ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ? ਤੇ ਅਸੀਂ ਬਿਲਕੁਲ ਠੀਕ ਠਾਕ। ਤੇ ਕੱਲ੍ਹ ਇੱਕ ਵੀਡੀਓ ਪਈ ਸੀ ਵਿਤਕਰਾ 29 ਭਾਗ, ਤੇ ਉਹਦੇ ਵਿੱਚ ਕਈ ਜਿਹੜੇ ਆਪਣੇ ਭੈਣ ਭਰਾ ਸਬਸਕ੍ਰਾਈਬਰ ਸੀ, ਉਹਨਾਂ ਦੇ ਸਵਾਲ ਸੀ ਕਿ ਜਿਹੜੀ ਆ ਸਟੋਰੀ ਇਹ ਕਿਹੜੇ ਪਾਸੇ ਮੋੜ ਲਈ ਆ। ਤੇ ਉਹ ਹੁਣ ਤੁਹਾਨੂੰ ਸਾਰੇ ਟੀਮ ਮੈਂਬਰ ਬੈਠੇ ਆ ਸਾਡੇ, ਉਹ ਤੁਹਾਨੂੰ ਦੱਸਣਗੇ ਕਿੱਦਾਂ ਮੁੜੀ ਤੇ ਕਿਉਂ ਮੁੜੀ ਗਈ ਆ। ਆਜੋ ਜੀ, ਤੁਹਾਨੂੰ ਸਾਰਿਆਂ ਨਾਲ ਮਿਲਾਉਂਦੇ ਆ। ਆਹ ਲਓ ਜੀ, ਬੈਠੀ ਟੀਮ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਨੰਬਰ ਬਲਜੀਤ ਕੌਰ ਦਾ। ਹਾਂਜੀ ਬਲਜੀਤ ਜੀ, ਦੱਸੋ।
ਵੀਡੀਓ ਇਦਾਂ ਸੀ ਕਿ ਵੀਡੀਓ ਵਿੱਚ ਜਦੋਂ ਸਾਨੂੰ ਇਹ ਸੁਣਾਈ ਗਈ ਸੀ ਨਾ ਵੀਡੀਓ ਵੀ ਇਹ ਇਦਾਂ ਬਣਨੀ, ਜਦੋਂ ਆਪਾਂ ਇਹ ਲਈ ਸੀ ਵੀਡੀਓ, ਹਨਾ, ਸਕ੍ਰਿਪਟ ਕਹਿੰਦੇ ਇਹਨੂੰ, ਹਨਾ?
ਹਾਂ, ਸਕ੍ਰਿਪਟ।
ਹਾਂ, ਸਕ੍ਰਿਪਟ ਮੈਨੂੰ ਕਹਿਣਾ ਨਹੀਂ ਆਉਂਦਾ, ਤਾਂ ਕਰਕੇ ਘੱਟ ਕਹਿੰਦੀ ਆ।
ਕਹਾਣੀ। ਕਹਾਣੀ।
ਹਾਂ, ਜਦੋਂ ਇਹ ਕਹਾਣੀ ਮਿਲੀ ਸੀ ਨਾ, ਤੇ ਉਦੋਂ ਹੀ ਸਾਨੂੰ ਲੇਖਕ ਨੇ ਕਹਿ ਦਿੱਤਾ ਸੀ ਕਿ ਇਹਦੇ ਵਿੱਚ ਮਣੀ ਦੀ ਮੌਤ ਹੋਣੀ। ਉਦੋਂ ਤੇ ਆਪਾਂ ਮੰਨ ਗਏ, ਉਦੋਂ ਆਪਾਂ ਕਿਹਾ ਚਲੋ ਕੋਈ ਗੱਲ ਨਹੀਂ, ਮਣੀ ਵੀ ਮੰਨਦਾ ਸੀ ਤੇ ਗੁਰਮੀਤ ਵੀ ਮੰਨਦੇ ਵੀ ਆਪਾਂ ਕਰ ਲਾਂਗੇ।
ਨਹੀਂ, ਸਾਨੂੰ ਕੋਈ ਪ੍ਰੋਬਲਮ ਨਹੀਂ, ਸੀਨ ਸੀਨ ਹੀ ਹੁੰਦੇ ਆ ਜਿੱਦਾਂ ਦਾ
ਹਨਾ, ਉਹ ਤੇ ਸੀਨ ਹੀ ਆ।
ਪਰ ਜਦੋਂ ਅਸੀਂ ਸਟੋਰੀ ਪੜ੍ਹੀ ਨਾ, ਹਾਂ, ਜਿਹੜੇ ਹਿਸਾਬ ਨਾਲ ਉਹਨਾਂ ਲਿਖੀ, ਭੇਜੀ, ਪਰ ਪੜ੍ਹ ਕੇ ਮੇਰਾ ਆਪਣਾ ਹੀ ਆਟੋਮੈਟਿਕ ਰੋਣ ਨਿਕਲ ਗਿਆ। ਮੈਂ ਕਿਹਾ ਨਹੀਂ, ਕਿ ਜੇ ਅਸੀਂ ਪੜ੍ਹਦੇ ਹਾਂ ਸਾਡਾ ਆਹ ਹਾਲ ਆ, ਤੇ ਜਿਹਨੇ ਕਰਨਾ ਵਾ ਤੇ ਜਿਹਨੇ ਵੇਖਣਾ ਵਾ ਉਹਨਾਂ ਦਾ ਕੀ ਹਾਲ ਹੋਊਗਾ।
ਨਹੀਂ, ਚਲੋ ਸਾਰਿਆਂ ਨੇ ਵੇਖਣਾ, ਉਹ ਤੇ ਗੱਲ ਹੈਗੀ ਹੈਗੀ ਆ, ਪਰ ਜਿਹੜੀ ਅਗਰ ਮਣੀ ਦੀ ਮੰਮੀ ਨੇ ਵੇਖਣਾ ਸੀ ਨਾ, ਉਹ ਚੀਜ਼ ਮੈਨੂੰ ਨਹੀਂ ਚੰਗੀ ਲੱਗੀ।
ਕਿ ਸਾਰੇ ਫੈਮਿਲੀ ਮੈਂਬਰਸ ਨੇ ਵੇਖਣੀ ਹੁੰਦੀ ਆ, ਤੇ ਉਹ ਫਿਰ ਸਾਨੂੰ ਥੋੜ੍ਹਾ ਜਿਹਾ ਨਹੀਂ ਚੰਗਾ ਲੱਗਾ ਕਿ
ਸਾਨੂੰ ਐਡੀ ਵੱਡੀ ਪ੍ਰੋਬਲਮ ਨਹੀਂ। ਹੁਣ ਵੱਡੀਆਂ ਫਿਲਮਾਂ ਬਣਦੀਆਂ ਨੇ ਹਨਾ, ਐਕਟਰ ਨੇ ਸਾਰੇ ਕਰਦੇ ਆ, ਉਹ ਜ਼ਰੂਰੀ ਇਹ ਚੀਜ਼ ਨਹੀਂ ਹੋ ਜਾਂਦੀ। ਚਲੋ ਭਾਜੀ ਉਹਨਾਂ ਨੂੰ ਬੜਾ ਦੁੱਖ ਲੱਗਾ ਇਹ ਚੀਜ਼ ਦਾ, ਉਹਨਾਂ ਨੇ ਆਪੇ ਹੀ ਸਾਰਾ ਕੁਝ
ਨਹੀਂ, ਆਪ ਹੀ ਚੇਂਜ ਕਰਤੀ ਸਾਰੀ।
ਨਹੀਂ, ਇਹਨਾਂ ਨੂੰ ਸੁਣਾਈ ਨਹੀਂ ਸੀ, ਆ ਗਈ ਸਟੋਰੀ, ਪਰਸੋਂ ਆਈ ਸੀ।
ਹਾਂ।
ਪਰਸੋਂ ਸਟੋਰੀ ਆ ਗਈ ਤੇ ਅਸੀਂ ਸਾਰੀ ਵੀ ਪੜ੍ਹ ਲਈ। ਅਸੀਂ ਉਦਣ ਹੀ ਬਣਾਉਣੀ ਸੀ, ਪਰਸੋਂ ਹੀ ਬਣਾਉਣੀ ਸੀ। ਤੇ ਫਿਰ ਆਪਾਂ ਉਹਨੂੰ ਕਿਹਾ ਵੀ ਸਾਰੀ ਇਹਨੂੰ ਚੇਂਜ ਕਰ ਦੇ, ਆਪਾਂ ਨਹੀਂ ਕਿਸੇ ਨੂੰ ਵੀ ਮਾਰਨਾ ਹੈਗਾ। ਜੇ ਮਾਰਨਾ ਦਿਖਾਉਣਾ ਵੀ ਹੈ ਤੇ ਬਾਅਦ ਚ ਕੋਈ ਟਵਿਸਟ ਪੈ ਜਾਊਗਾ ਜਾਂ ਹਨਾ ਕੋਈ ਵੀ ਉਹ ਪਿਆ ਨਾ, ਕੀ ਇਹਨੂੰ ਕਹਿੰਦੇ ਆ?
ਕਿਡਨੈਪਿੰਗ।
ਸਸਪੈਂਸ।
ਸਸਪੈਂਸ ਪਿਆ।
ਹਨਾ, ਤੇ ਉਹ ਵਧੀਆ ਸਸਪੈਂਸ ਪੈ ਗਿਆ ਹੋਇਆ। ਤੁਸੀਂ ਦੱਸਿਓ ਵੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਵਧੀਆ ਹੋ ਗਿਆ, ਫਲਿੱਪ ਹੋ ਗਈ ਆ ਸਟੋਰੀ ਸਾਰੀ, ਹਨਾ?
ਇਮੋਸ਼ਨਲ ਵੀ ਦੇਖਦੀ।
ਇਮੋਸ਼ਨਲ ਵੀ ਆ ਤੇ ਡਰਾਮਾ ਵੀ ਵਿੱਚ ਉਹਦੇ ਹੈਗਾ ਆ ਵੀਡੀਓ ਦੇ।
ਕਿਉਂਕਿ ਜਦੋਂ ਸ਼ੁਰੂ ਸ਼ੁਰੂ ਚ ਕਿਸੇ ਨੇ ਕਮੈਂਟ, ਰੋ ਰੋ ਕੇ ਕਮੈਂਟ ਵੀ ਕੀਤੇ ਆ ਵੀ ਸਾਨੂੰ ਨਹੀਂ ਚੰਗਾ ਲੱਗਾ, ਅਸੀਂ ਬੜਾ ਰੋਏ, ਇਦਾਂ ਉਦਾਂ ਹੋਇਆ ਵਾ। ਤੇ ਵਧੀਆ ਹੋ ਗਿਆ ਸਗੋਂ, ਸਾਰੀ ਚੇਂਜ ਹੋ ਗਈ ਵੀਡੀਓ।
ਪਿਛਲੇ ਐਪੀਸੋਡ 'ਚ ਕੁਝ ਕਮੈਂਟ ਵੀ ਆਏ ਸੀ ਥੋੜੇ ਜਿਹੇ। ਪਿਛਲੇ ਐਪੀਸੋਡ ਦੇ ਵਿੱਚ ਕਮੈਂਟ ਆਏ ਸੀ ਵੀ ਤੁਸੀਂ ਇਦਾਂ ਨਾ ਕਰੋ ਇਹਨਾਂ ਦੀ ਮਲੀ ਦੇ ਨਾਲ, ਵੀ ਮਸਾਂ ਮਸਾਂ ਗੁਰਮੀਤ ਦੀ ਜ਼ਿੰਦਗੀ ਦੇ ਵਿੱਚ ਖੁਸ਼ੀ ਆਉਣ ਲੱਗੀ ਆ ਤੇ ਤੁਸੀਂ ਐਂ ਨਾ ਕਰੋ।
ਰੱਬ ਨੇ ਸੁਣੀ ਆ। ਤੇ ਬਾਕੀ ਇੱਕ ਮੈਂ ਵੀ ਗੱਲ ਦੱਸਣਾ ਚਾਹੁੰਦਾ ਵਾਂ ਕਿ ਕਈ ਭੈਣ ਭਰਾ ਕਮੈਂਟ ਕਰਦੇ ਆ ਕਿ ਇਦਾਂ ਤੁਸੀਂ ਨਾ ਕਰੋ, ਇਹ ਸਿਰਫ ਇੱਕ ਐਕਟ ਡਏ ਆ ਕਰਨ।
ਕੁਝ ਮਤਲਬ ਲੱਗਿਆ ਸਾਰਾ। ਐਕਟ ਬਾਏ।
ਤੇ ਬਾਕੀ ਆਲਰੇਡੀ ਦੋ ਬੱਚੇ ਆ ਗੁਰਮੀਤ ਦੇ, ਤੁਸੀਂ ਸ਼ਾਇਦ ਵੀਡੀਓ 'ਚ ਦੇਖੇ ਵੀ ਹੋਣੇ ਆ। ਇੱਕ ਬੇਟਾ, ਇੱਕ ਬੇਟੀ ਆ। ਇਹੋ ਜਿਹੀ ਕੋਈ ਗੱਲ ਨਹੀਂ ਗੀ।
ਤੇ ਸਿਰਫ ਇੱਕ ਜਿੱਦਾਂ ਕਿਸੇ ਨੂੰ ਸੀਨ ਮਿਲਦਾ, ਉਹ ਉਦਾਂ ਪਲੇ ਕਰਦੇ ਆ ਪੂਰੀ ਆਪਣੀ ਜ਼ਿੰਮੇਵਾਰੀ ਦੇ ਨਾਲ।
ਮੈਂ ਹੁਣ ਕਿੰਨਾ ਮਾਨਪੁਰ ਟੀਵੀ ਤੇ ਮੈਂ ਵੀ, ਮੇਰੇ ਕਿੰਨੇ ਸੀਨ ਸੀ ਇਦਾਂ ਦੇ ਹੈਗੇ ਹੀ।
ਹਾਂ, ਹੈਗੇ।
ਹਾਂ, ਤੇ ਸ਼ੁਰੂਆਤ ਚ ਜਦੋਂ ਸਾਰੇ ਇਦਾਂ ਦੇ ਕੀਤੇ, ਮੇਰਾ ਬੱਚਾ ਨਹੀਂ ਹੁੰਦਾ, ਸੱਸ ਮਾਂ ਇਦਾਂ ਤੰਗ ਕਰਦੀ, ਹੁੰਦਾ ਵਾ, ਅਸਲ ਜ਼ਿੰਦਗੀ ਚ ਵੀ ਹੈਗਾ ਵਾ, ਪਰ ਕਿਸੇ ਦੇ ਹੱਥ ਵੱਸ ਹੈ ਨਹੀਂ ਇਹ ਗੱਲ।
ਹੈ ਨਹੀਂ।
ਚਲੋ, ਉਦਾਂ ਹੁੰਦਾ ਸਾਰੇ ਤਰੀਕੇ ਨਾਲ।
ਇਹ ਚੀਜ਼ਾਂ ਕਿਸੇ ਨਾ ਕਿਸੇ ਨਾਲ ਜੁੜਦੀਆਂ ਜ਼ਰੂਰ ਹੁੰਦੀਆਂ ਵਾ, ਤੇ ਜੇ ਆਪਾਂ ਸਟੋਰੀ ਜਿਹੜੀ ਉਹ ਰੀਅਲ ਨਾ ਵਿਖਾਉਣ ਦੀ ਕੋਸ਼ਿਸ਼ ਕਰੀਏ, ਫਿਰ ਮਜ਼ਾ ਨਹੀਂ ਆਉਂਦਾ।
ਹਾਂ।
ਬਾਕੀ ਜਦੋਂ ਸੀਨ ਕੀਤਾ, ਰੋਣ ਤਾਂ ਸਾਡੇ ਵੀ ਨਿਕਲ ਹੀ ਆਏ।
ਆਏ ਹੀ।
ਬਾਕੀ ਭਾਵੇਂ ਅਸੀਂ
ਮੇਰੇ ਕੋਲ ਤੇ ਆਪ ਨਹੀਂ ਉੱਠਿਆ ਗਿਆ।
ਜਦੋਂ ਇਹ ਮੰਮੀ ਰੋਂਦੇ ਹੀ ਸੀ ਨਾ, ਮੈਂ ਉਸ ਟਾਈਮ ਤੇ ਉੱਥੇ ਬੈਕ ਸਾਈਡ ਤੇ ਸੀਨ ਬਣਾ ਰਿਹਾ ਸੀ ਮੈਂ। ਆਹੋ। ਸੀਨ ਮੈਂ ਬਣਾ ਰਿਹਾ ਸੀ ਤੇ ਪਰ ਮੈਨੂੰ ਪਤਾ ਵੀ ਮੈਂ ਕਿੱਦਾਂ ਸੀਨ ਬਣਾ ਰਿਹਾ। ਮੰਮੀ ਜਦੋਂ ਰੋ ਰਹੀ ਨਾ, ਮੇਰੇ ਅੱਖਾਂ ਚੋਂ ਅੱਥਰੂ ਨਿਕਲਦੇ ਰਹੇ।
ਪਰ ਜਦੋਂ ਮੈਂ ਇਕੱਲੇ ਨੇ ਕੀਤਾ ਨਾ ਸੀਨ, ਮੇਰੇ ਸੱਚੀ ਦੇ ਅੱਥਰੂ ਨਿਕਲ ਗਏ ਸੀ ਉੱਥੇ।
ਬਹੁਤ ਜ਼ਿਆਦਾ ਸੀ। ਤੁਹਾਡਾ ਉਸ ਟਾਈਮ ਤੇ ਸੱਚੀ ਗੱਲ ਤੁਸੀਂ ਰੋ ਪਏ।
ਸੱਚੀ, ਮੇਰੇ ਸੱਚੀ ਦੇ ਅੱਥਰੂ ਨਿਕਲ ਆਏ ਸੀ ਉੱਥੇ।
ਡੈਥ ਹੋ ਗਈ
ਕਿ ਮਹਾਰਾਜ ਸਾਰੇ ਪਰਿਵਾਰਾਂ ਦੇ ਸੁੱਖ ਵਰਤਾਵੀਂ, ਇਹੋ ਜਿਹਾ ਕਿਸੇ ਦੇ ਨਾਲ ਨਾ ਹੋਵੇ। ਪਰ ਅਸੀਂ ਸਿਰਫ ਇੱਕ ਐਕਟ ਕਰਦੇ, ਪਰ ਸਾਨੂੰ ਐਕਟ ਕਰਦੇ ਵੀ ਹੋਣ ਡਿਆ ਸੀ ਤੇ ਜਿੰਨਾ ਕਈਆਂ ਨਾਲ ਹੋਇਆ ਵਾ ਤੇ ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਆ, ਇਸ ਗੱਲ ਨੂੰ ਅਸੀਂ ਥੋੜਾ ਜਿਹਾ ਧਿਆਨ 'ਚ ਰੱਖ ਕੇ।
ਜਿੰਨੇ ਵੀ ਅੱਜ ਤੱਕ ਆਪਾਂ ਵੀਡੀਓ ਬਣਾਈਆਂ ਵਾ, ਸਾਡੇ ਵਿੱਚ ਮਰਨ ਮਰਾਉਣ ਦੇ ਕੰਮ ਘੱਟ ਹੁੰਦੇ, ਚੰਗੇ ਨਹੀਂ ਲੱਗਦੇ ਪਹਿਲੀ ਗੱਲ ਤੇ।
ਬਹੁਤ ਘੱਟ।
ਚਲੋ, ਜੋ ਸੰਸਾਰਿਕ ਕੰਮ ਉਹ ਤੇ ਹੋਣਾ ਹੀ ਹੁੰਦਾ ਕਦੀ ਨਾ ਕਦੀ, ਤੇ ਪਰ ਮਨ ਨੂੰ ਦੁੱਖ ਲੱਗਦਾ ਨਾ।
ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਦੱਸਿਓ ਕਿ ਸਾਡੇ ਮੈਂਬਰਾਂ ਦੀ ਐਕਟਿੰਗ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਸਭ ਤੋਂ ਜ਼ਿਆਦਾ ਵਧੀਆ ਰੋਲ ਤੁਹਾਨੂੰ ਕਿਹਦਾ ਲੱਗਾ?
ਕਿਹਦਾ ਲੱਗਾ, ਸਾਡਾ ਮਾਣ ਜ਼ਰੂਰ ਵਧਾਇਓ ਕਮੈਂਟ ਕਰਕੇ।
ਤੇ ਬਾਕੀ
ਮੰਮੀ ਨੂੰ ਮੈਂ ਉਹ ਤਿੰਨ ਟੇਕ ਲਏ ਮੰਮੀ ਨੇ ਓਦਾਂ। ਮੈਂ ਮੰਮੀ ਨੂੰ ਕਿਹਾ, "ਮੰਮੀ, ਵੀ ਤੇਰੇ ਮੁੰਡੇ ਨਾਲ ਵੀ ਐਕਸੀਡੈਂਟ ਹੋਇਆ ਤੇਰੇ ਮੁੰਡੇ ਦਾ, ਵੀ ਨੋਰਮਲ ਨਹੀਂ ਰਹਿਣਾ ਇੱਥੇ। ਇੱਥੇ ਤੇ ਸਾਰੀ ਸਟੋਰੀ ਤੁਹਾਡੇ ਤੇ ਆ।"
ਥੋੜਾ ਜਿਹਾ ਤੂੰ ਐਕਸ਼ਨ ਲੈ ਇਹਦੇ ਵਿੱਚ।
ਤੇ ਜਦੋਂ ਦੱਸਿਆ ਨਾ ਵੀ ਇਹ ਵੀ ਪਤਾ ਲੱਗ ਗਿਆ ਵੀ ਸਾਡੇ ਮੁੰਡੇ ਦਾ ਐਕਸੀਡੈਂਟ ਹੋ ਗਿਆ, ਮੂੰਹ ਖਰਾਬ ਹੋ ਗਿਆ। ਚਲੋ ਫਿਰ ਬਾਅਦ ਚ ਆਪਣੇ ਆਂਟੀ ਆ ਗਈ।
ਆਂਟੀ ਆਪਣੇ ਅਸਲੀ ਰੂਪ ਚ ਆ ਗਏ ਸੀ ਫਿਰ।
ਕਰਦੀ ਵੀ ਮੈਂ ਏਦਾਂ ਮੁੰਡੇ ਨੂੰ ਕਿੱਦਾਂ ਕਹਾਂ। ਫਿਰ ਜਦੋਂ
ਮੇਰਾ ਹੌਸਲਾ ਨਹੀਂ ਪੈਂਦਾ, ਮੇਰਾ ਦਿਲ ਨਹੀਂ ਕਰਦਾ ਤੇ ਜਦੋਂ ਫਿਰ ਮੇਰਾ ਦਿਲ ਹਿੱਲ ਗਿਆ, ਫਿਰ ਹਿੱਲ ਹੀ ਗਿਆ। ਫਿਰ ਮੈਂ ਮੇਰੇ ਕੋਲ ਹੋਰ ਘੰਟਾ ਕਰਾਉਂਦੇ ਨੇ, ਰੋਂਦੀ ਰਹਿਣਾ।
ਤੇ ਬਾਕੀ ਮਗਰ ਸੁੱਖ ਵੀ ਪੂਰੀ ਤਿਆਰੀ 'ਚ ਵਾ ਹੁਣ।
ਪੂਰੀ ਤਿਆਰੀ 'ਚ ਬੈਠੀ।
ਕਿਉਂਕਿ ਹੁਣ ਸਾਡੀ ਨੈਕਸਟ ਵੀਡੀਓ ਬਣਨੀ ਆ ਸ਼ਰੀਕੇ ਦੀ ਅੱਗ। ਅੱਧੀ ਟੀਮ ਸਾਡੀ ਬਾਹਰ ਬੈਠੀ ਆ।
ਇੱਕ ਚੀਜ਼ ਮੈਂ ਕਹਿਣਾ ਚਾਹੂੰਗਾ, ਪਤਾ ਕੀ ਗੱਲ ਆ, ਭਾਵੇਂ ਅਸੀਂ ਰਿਲੇਸ਼ਨ ਵਿੱਚ ਨਹੀਂ ਹੈਗੇ ਸਾਰੇ ਜਣੇ, ਤੇ ਠੀਕ ਹੈ ਨਾ, ਮਤਲਬ ਜਿੱਦਾਂ ਅਸੀਂ ਟੀਮ ਮੈਂਬਰ ਸਾਰੇ ਜਣੇ ਰਲੇ ਹੋਏ ਆਪਸ ਵਿੱਚ, ਪਰ ਜਦੋਂ ਅਸੀਂ ਆਪਸ ਵਿੱਚ ਇਕੱਠੇ ਰਹਿੰਦੇ ਹਾਂ ਤਾਂ ਪਿਆਰ ਬੜਾ ਪੈ ਜਾਂਦਾ।
ਪਿਆਰ ਸਭ ਤੋਂ ਜ਼ਿਆਦਾ ਪੈ ਗਿਆ।
ਸਭ ਤੋਂ ਜ਼ਿਆਦਾ ਪੈ ਗਿਆ।
ਸੁੱਖ ਨਾਲ ਵੀ ਬੜਾ ਪੈ ਗਿਆ।
ਜਿੱਦਾਂ ਭਾਜੀ ਹੋਣੀ ਆ, ਭਾਜੀ ਹੋਣੀ ਲਾਗੇ ਬਾਕੀ ਗੱਲ ਆ ਕਿ ਭਰਾ ਵਾਂਗੂ, ਭਰਾ ਵਾਂਗੂ ਰਹੀਦਾ ਵਾ।
ਨਹੀਂ, ਨਹੀਂ।
ਆ ਮਾਂ ਹੀ ਮਾਂ ਹੀ ਲੱਗਦੀ ਹੈ, ਬਾਕੀ ਗੱਲ ਮਾਂ ਵਾਂਗੂ ਹੀ ਰਹੀਦਾ ਇਹਦੇ ਨਾਲ।
ਇਹਦੀ ਲੜਾਈ ਝਗੜਾ, ਇਹਦੀ ਜ਼ਬਰਦਸਤੀ, ਇਹਦੀ ਹਾਲਾਤ।
ਇਹਦੀ ਹੁਣੇ ਮੇਰੇ ਨਾਲ ਲੜਾਈ ਹੋ ਗਈ ਚੁੱਕੀ ਆ ਇੱਕ ਵਾਰੀ 20 ਰੁਪਈਆਂ ਤੋਂ। ਇਹ ਸਾਡੀਆਂ ਨਿੱਕੀਆਂ ਨਿੱਕੀਆਂ ਨੋਕ ਝੋਕਾਂ ਵਾ, ਉਹ ਅਸੀਂ ਜ਼ਿਆਦਾ ਨਹੀਂ ਦਿਖਾਉਂਦੇ ਕਿ ਲੋਕਾਂ ਆਖਣਾ ਕਿ ਹਰ ਇੱਕ ਚੀਜ਼ ਹੀ ਪਬਲਿਸ਼ ਕਰਦੇ ਆ।
ਬਾਕੀ ਮੈਂ ਇੱਕ ਗੱਲ ਕਹਿਣਾ ਚਾਹੁੰਦੀ।
ਵੀ ਮੈਂ ਇਹਨੂੰ ਜੇ ਬੱਚੇ ਤੋਂ ਕਹਿੰਦੀ ਆ ਤੇ ਮੈਂ ਵੀ ਬੜੇ ਧੱਕੇ ਖਾਧੇ ਆ। ਉਹ ਸੀਨ ਮੇਰੇ
ਕਿ ਆਂਟੀ ਨੂੰ ਆਪਣਾ ਚੇਤਾ ਆ ਜਾਂਦਾ ਆ।
ਹਾਂ, ਬਸ ਉਹੀ ਆ ਜਾਂਦਾ ਮੈਨੂੰ ਵੀ ਮੇਰੇ 14-15 ਸਾਲ ਬਾਅਦ ਬੇਟੀ ਹੋਈ ਸੀ ਤੇ ਮੈਨੂੰ ਉਹੀ ਸੀਨ ਵੀ ਮੇਰੀ ਸੱਸ ਵੀ ਮੈਨੂੰ ਏਦਾਂ ਹੀ ਕਰਦੀ ਰਹੀ ਆ। ਪਰ ਇਹਨੂੰ ਏਦਾਂ ਨਹੀਂ, ਉਹ ਮੈਨੂੰ ਘਰੋਂ ਹੀ ਕੱਢ ਦਿੰਦੀ ਹੁੰਦੀ ਸੀ। ਬੜੇ ਤਸੀਹੇ ਝੱਕ ਕੇ ਮੈਂ ਹਿਸਾਬ।
ਨਹੀਂ, ਮੰਮੀ ਬੜਾ ਬਾਅਦ ਚ ਆਫ ਕੈਮਰਾ ਬਹੁਤ ਪਿਆਰ ਕਰਦੀ ਆ।
ਇਹ ਨਹੀਂ ਵੀ ਮੈਂ ਇਹਨੂੰ ਮਾੜਾ ਜਾਂ
ਉਹੀ ਇੱਕ ਸਿਰਫ ਇਹ ਸਿਚੁਏਸ਼ਨ ਦੇ ਹਿਸਾਬ ਨਾਲ ਨਾ ਉਸ ਟਾਈਮ ਤੇ ਸੀਨ ਕਰੀਦਾ, ਐਕਟ ਕਰੀਦੇ ਆ। ਹਾਂਜੀ। ਤੇ ਐਕਟ ਜਿਹੜਾ ਹੁੰਦਾ, ਅਗਰ ਅਸੀਂ ਰਿਐਲਿਟੀ ਨਾ ਦਿਖਾਵਾਂਗੇ ਐਕਟ ਵਿੱਚ ਤੇ ਤੁਹਾਨੂੰ ਆਪ ਨੂੰ ਵਧੀਆ ਨੀ ਲੱਗਣਾ ਵੀ ਤੁਸੀਂ ਇਹ ਕੀ ਕਰ ਰਹੇ ਆ।
ਬਾਕੀ ਉਦਾਂ ਜਦੋਂ ਸੀਨ ਕਰੀਏ ਮਜ਼ਾ ਵੀ ਬੜਾ ਆਉਂਦਾ। ਹਾਂ। ਆ ਥੋੜੇ ਦਿਨ ਹੋਏ ਕਿ ਪਾਰਟੀ 'ਚ ਗਏ ਹਾਂ ਰਿਸ਼ਤੇਦਾਰਾਂ 'ਚ, ਉੱਥੇ ਆਪਣੇ ਸਬਸਕ੍ਰਾਈਬਰ ਮਿਲੇ, ਮੈਨੂੰ ਆਂਹਦੇ, "ਰਘਬੀਰ ਭਾਜੀ, ਕਿੱਦਾਂ ਗੋਡਾ ਠੀਕ ਵਾ ਹੁਣ?" ਮੈਂ, "ਹਾਂਜੀ ਭਾਜੀ, ਬੜਾ ਵਧੀਆ।" ਤੇ ਬੜਾ ਵਧੀਆ ਲੱਗਦਾ ਜਦੋਂ ਭੈਣ ਭਰਾ ਮਿਲ ਕੇ ਪੁੱਛਦੇ ਆ।
ਨਹੀਂ, ਜਦੋਂ ਅਸੀਂ ਕੱਲ੍ਹ ਸੀਨ ਕੀਤਾ ਵਾ ਇਹ ਵਾਲਾ, ਹਾਂ, ਹਸਪੀਟਲ 'ਚ, ਭਈ ਉੱਥੇ ਸੀਨ 'ਚ ਆਪਾਂ ਰੋਣ ਡਏ ਆ ਤੇ ਮੇਰੇ ਸੱਚੀ ਅੱਥਰੂ ਨਿਕਲ ਆਏ ਸਾਰਿਆਂ ਦੇ।
ਸਾਰਿਆਂ ਦੇ ਨਿਕਲ ਆਏ, ਸਾਰਿਆਂ ਦੇ।
ਤੇ ਜਦੋਂ ਤੁਸੀਂ ਕੈਮਰਾ ਆਫ ਕਰਦੇ ਤਾਂ ਹੱਸਣ ਲੱਗ ਜਾਂਦੇ ਸੀ।
ਹਾਂ।
ਰੋ ਰੋ ਰਹੇ ਸੀ।
ਇਹ ਕੰਮ ਨਹੀਂ ਹੁੰਦਾ ਸਾਡੇ ਕੋਲ, ਇਹ ਕੰਮ ਨਹੀਂ
ਰੋ ਰਹੇ ਸੀ, ਬਾਅਦ 'ਚ ਹੱਸ ਵੀ ਰਹੇ, ਨਾਲ ਨਾਲ ਹੱਸ ਵੀ ਰਹੇ ਸਾਰੇ ਨੇ।
ਪਰ ਜੇ ਸਾਰੀ ਗੱਲ ਇੱਥੇ ਆਣ ਕੇ ਮੁੱਕਦੀ, ਇਹ ਚੀਜ਼ਾਂ ਅਸੀਂ ਨਾ ਕਰੀਏ ਤੇ ਰੀਅਲ ਸਟੋਰੀ ਨਹੀਂ ਲੱਗਦੀ।
ਨਹੀਂ ਬਣਦੀ, ਨਹੀਂ ਬਣਦੀ।
ਪਰ ਨਹੀਂ, ਕਈ ਆਪਣੇ ਭੈਣ ਭਰਾਵਾਂ ਦੇ ਵੀ ਪਰਸਨਲੀ ਫੋਨ ਜਦੋਂ ਆਉਂਦੇ ਆ ਨਾ, ਉਹਨਾਂ ਦਾ ਇਹੀ ਕਹਿਣਾ ਹੁੰਦਾ ਕਿ ਭਾਜੀ, ਜਿਹੜੇ ਮਰਨ ਵਾਲੇ ਸੀਨ ਆ ਨਾ, ਇਹ ਜਿੰਨੇ ਘੱਟ ਤੋਂ ਘੱਟ ਆ, ਓਨੇ ਘੱਟ ਕਰੋ, ਕਿਉਂਕਿ ਬੱਚੇ ਵੀ ਵੇਖਦੇ ਆ। ਕਈ ਵਾਰ ਬੱਚੇ ਇੰਨੇ ਇਮੋਸ਼ਨਲ ਹੋ ਜਾਂਦੇ, ਉਹ ਡਰ ਜਾਂਦੇ ਆ ਵੇਖ ਕੇ।
ਜਾਂਦੇ ਆ, ਹਾਂ।
ਰੋਂਦੇ ਆ ਬੱਚੇ ਕਈ ਫਿਰ, ਕਿਉਂਕਿ ਹੁਣ ਜਿੱਦਾਂ ਜਿੱਦਾਂ ਕਿਸੇ ਦਾ ਸੁੱਖ ਨਾਲ ਪਿਆਰ ਆ, ਕਿਸੇ ਦਾ ਆਂਟੀ ਦਾ, ਕਿਸੇ ਨਾਲ ਬਲਜੀਤ ਦਾ, ਕਿਸੇ ਦਾ ਮਣੀ ਦਾ, ਇਦਾਂ ਜਿੱਦਾਂ ਜਿੱਦਾਂ ਹਰ ਇੱਕ ਬੰਦਾ ਕਿਸੇ ਨਾ ਕਿਸੇ ਨਾਲ ਜੁੜਿਆ ਹੋਇਆ ਵਾ।
ਮੇਰੇ ਨਾਲ ਪਿਆਰ ਕਿਸੇ ਦਾ ਨਹੀਂ ਆ?
ਉਹ ਤੇਰਾ ਵੀ ਹੋ ਗਿਆ ਵਿੱਚੇ ਹੀ, ਗੁਰਮੀਤ ਵੀ ਹੋ ਗਈ, ਤੂੰ ਕਿਉਂ ਸੜਦੀ ਆ? ਗੁਰਮੀਤ ਦਾ ਹੋ ਗਿਆ, ਮਣੀ ਦਾ ਹੋ ਗਿਆ, ਕਿ ਹਰ ਕੋਈ ਕਿਸੇ ਨਾ ਕਿਸੇ ਨੂੰ ਪਸੰਦ ਕਰਦਾ ਆ। ਤੇ
ਦੱਸਣਾ ਚਾਹੁੰਦੀ ਵੀ ਆ ਭਾਜੀ ਮੇਰਾ ਨਾਂ ਹੀ ਲੈ ਕੇ ਖੁਸ਼ ਨਹੀਂ।
ਤੈਨੂੰ ਪਿਆਰ ਕੋਈ ਕਰੇ ਚਾਹੇ ਨਾ ਕਰੇ।
ਤੇਰਾ ਬੰਦਾ ਤੈਨੂੰ ਪਿਆਰ ਕਰਦਾ ਨਾ, ਬਸ ਫਿਰ। ਤੇ ਇਹ ਇਸ ਚੀਜ਼ਾਂ ਨੂੰ ਨਾ ਥੋੜ੍ਹਾ ਜਿਹਾ ਮੁੱਖ ਰੱਖਿਆ ਵਾ ਕਿ ਇਹੋ ਜਿਹੇ ਸੀਨ ਜਿਹੜੇ ਘੱਟ ਤੋਂ ਘੱਟ ਕੀਤੇ ਜਾਣ, ਕਿਉਂਕਿ ਇੱਕ ਵਾਰੀ ਵੀ ਅੱਗੇ ਅਸੀਂ ਸੁੱਖ ਨੂੰ ਵੀ ਕਿਹਾ ਸੀ, ਉਦੋਂ ਵੀ ਸਾਡੀ ਕਲਾ ਪੈ ਗਈ ਸੀ ਐਸੇ ਸੀਨ ਤੋਂ ਹੀ।
ਨਹੀਂ।
ਸੁੱਖ ਚੇਤਾ ਨਾ?
ਮੇਰੀ ਗੱਲ ਸੁਣ।
ਹਨਾ, ਪਰ ਆਪਾਂ ਉਦੋਂ ਵੀ ਨਹੀਂ ਕੀਤਾ ਖਰੇ।
ਨਹੀਂ, ਜਦੋਂ ਉਹ ਜਵਾਈਆਂ ਦੀ ਅੱਖ ਜ਼ਮੀਨ ਤੇ।
ਹਾਂ, ਉਦੋਂ ਨਹੀਂ ਨਾ ਕੀਤਾ ਆਪਾਂ।
ਉਦੋਂ ਸਾਬੀ ਦਾ ਸੀ।
ਸਾਬੀ ਤੇ ਸੀਨ ਕਰਾਉਣਾ ਸੀ, ਪਰ ਉਦੋਂ ਵੀ ਇਹ ਸੁੱਖ ਆਂਹਦੀ ਕਿ ਨਹੀਂ ਵੀਰ ਜੀ, ਇਹ ਲੜ ਪਈ ਸਾਡੇ ਨਾਲ ਕਿ ਮੇਰੇ ਰਿਸ਼ਤੇਦਾਰ ਵੇਂਹਦੇ ਕੀ ਆਖਣਗੇ।
ਮੇਰੇ ਕੋਲ ਨਹੀਂ ਹੁੰਦਾ। ਲੜ ਪਈ ਹਾਂ।
ਅਸੀਂ ਕਿਹਾ ਚਲੋ ਠੀਕ ਆ।
ਨਹੀਂ, ਸਾਬੀ ਦੇ ਸਿਰ 'ਚ ਕਹੀ ਮਾਰਦਾ ਸੀ ਉਦੋਂ।
ਆਹ, ਪਰ ਮੈਂ ਮਾਰਦੀ ਨਾ ਕਹੀ।
ਉਦੋਂ ਹੋ ਜਾਂਦਾ।
ਹਾਂ।
ਵੀ ਰਿਹਾ ਸੀ ਮਾੜਾ ਮੋਟਾ ਜਿਹਾ।
ਮਾੜਾ ਮੋਟਾ ਜਿਹਾ ਕੀਤਾ ਸੀ, ਪਰ ਹੋਰ ਤਰੀਕੇ ਨਾਲ।
ਪਰ ਮੈਂ ਅਸਲ ਵਿੱਚ, ਮੈਂ ਪਤਾ ਇਸ ਹੱਕ ਦੇ ਵਿੱਚ ਨਹੀਂ ਹੈਗਾ, ਮੈਨੂੰ ਥੋੜ੍ਹਾ ਜਿਹਾ ਇਹ ਲੱਗਦਾ ਵਾ ਵੀ ਜਿੱਦਾਂ ਅਗਰ ਐਕਟਿੰਗ ਕਰਨੀ ਆ ਨਾ, ਤੇ ਐਕਟਿੰਗ ਖੁੱਲ੍ਹ ਕੇ ਕਰੋ। ਜਿੱਦਾਂ ਹੁਣ ਹੀਰੋ ਹੀ ਸਮਝ ਲਓ, ਇੰਨੀ ਇੰਨੀ ਵੱਡੀ ਫਿਲਮਾਂ ਬਣਦੀਆਂ ਨੇ, ਫਿਲਮਾਂ ਦੇ ਵਿੱਚ ਹੁਣ ਬੰਦਾ ਉੱਥੇ ਪੂਰਾ ਚੀਖਾਂ ਤੇ ਲੰਮੇ ਪਾ ਦਿੰਦੇ ਆ।
ਚੀਖਾਂ ਤੇ ਲੰਮੇ
ਭਾਜੀ, ਉਹ ਚੀਜ਼ ਅਲੱਗ ਵਾ। ਉਹ ਚੀਜ਼ ਅਲੱਗ ਵਾ।
ਅਗਰ ਰਿਐਲਿਟੀ ਕਰਨੀ ਹੈ ਤੇ ਫਿਰ ਰਿਐਲਿਟੀ ਦੇ ਹਿਸਾਬ ਨਾਲ ਪੂਰਾ ਰਿਐਲਿਟੀ ਕਰੋ ਨਾ ਫਿਰ।
ਉਹ ਚੀਜ਼ ਜਿਹੜੀ ਅਲੱਗ ਵਾ, ਆਪਾਂ ਕਰਦੇ ਫੈਮਿਲੀ ਵੀਡੀਓ।
ਸੀਨ ਦੇ ਹਿਸਾਬ ਨਾਲ ਕਰੋ ਫਿਰ।
ਆਪਾਂ ਘਰੇਲੂ ਵੀਡੀਓ।
ਆਪਾਂ ਘਰੇਲੂ ਵੀਡੀਓ ਆ ਸਾਡੀਆਂ।
ਤੇ ਆਪਾਂ ਸਾਡੇ ਘਰਾਂ 'ਚ ਜੋ ਵੀ ਹੋਣ ਡਿਆ ਵਾ, ਉਹ ਕੁਛ ਹੁੰਦਾ ਵਾ।
ਉਦਾਂ ਹੀ ਬੜੇ ਪਹਿਲਾਂ ਹੀ
ਹੁਣ ਕਈ ਵੀਡੀਓ ਦੇ ਵਿੱਚ ਬਲਜੀਤ ਨੂੰ, ਸੁੱਖ ਨੂੰ ਮਹਾਰਾਜ ਦੀ ਕਿਰਪਾ, ਪੂਰਾ ਐਨ ਤਸੱਲੀ ਹੁੰਦੀ ਆ ਕਮੈਂਟਾਂ 'ਚ ਕਿ, ਪਰ ਉਹ ਵੀ ਕੀ ਕਰਨ, ਜਿੱਦਾਂ ਸਟੋਰੀ ਆਉਂਦੀ, ਰੋਲ ਕਰਨੇ ਪੈਂਦੇ ਆ। ਤੇ ਮੈਨੂੰ ਬੜਾ ਮਾਣ ਵਾ ਸੁੱਖ ਤੇ ਕਿ ਜਿਹੜਾ ਮਰਜ਼ੀ ਸੀਨ ਉਹਨੂੰ ਦੇ ਦਈਏ ਅਸੀਂ, ਉਹ ਮਾਂ ਦੀ ਧੀ ਨੇ ਕਦੀ ਨਾ ਨਹੀਂ ਕੀਤੀ ਸਾਨੂੰ।
ਹਾਂ, ਕਦੀ ਨਾ ਨਹੀਂ ਕੀਤੀ।
ਕਦੀ ਨਹੀਂ।
ਜਵਾਈਆਂ ਦੀ ਅੱਖ ਤੇ ਲੜ ਪਈ।
ਲੜ ਪਈ। ਉਹ ਨਹੀਂ, ਉਹ ਨੋਕ ਝੋਕ, ਉਹ ਹੋਰ ਚੀਜ਼ ਸੀ ਨਾ।
ਲੜੇ ਵੀ ਕਾਹਦਾ ਨਹੀਂ ਦੀਦੀ, ਲੜਾ ਵੀ ਕਾਹਦਾ ਨਹੀਂ। ਲਈ ਲੜੇ ਵੀ ਨਹੀਂ, ਮੇਰੇ ਕੋਲ ਬਸ ਰੋਇਆ ਨਹੀਂ ਜਾਂਦਾ।
ਰੋਇਆ ਨਹੀਂ, ਮੇਰੇ ਕੋਲ ਰੋਇਆ ਨਹੀਂ ਜਾਣਾ। ਤੇ ਬਾਕੀ ਸਾਰੇ ਭੈਣ ਭਰਾ ਹੁਣ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਸਾਡੀ ਵੀਡੀਓ ਕਿੱਦਾਂ ਦੀ ਲੱਗਦੀ ਆ।
ਮੇਰੀ ਗੱਲ ਸੁਣੋ, ਇੱਕ ਵੀਡੀਓ 'ਚ ਤੁਹਾਨੂੰ ਮਾਰਿਆ ਸੀ ਚੇਤਾ?
ਹਾਂ, ਹਾਂ।
ਜਿੱਥੋਂ ਬਿਨਾਂ ਮਰਜ਼ੀ ਤੋਂ ਮੁੰਡੇ ਦਾ ਵਿਆਹ ਕਰ ਦਿੰਦੇ ਆ ਤੇ ਉਹ ਸਾਰੀ ਵੀਡੀਓ ਦੁਖੀ ਹੋਇਆ ਰਹਿੰਦਾ ਵੀ ਮੇਰੀ ਮਰਜ਼ੀ ਤੋਂ ਖਿਲਾਫ ਵਿਆਹ ਕਿਉਂ ਕੀਤਾ ਸੀ, ਤੁਹਾਡੀ ਵੀਡੀਓ।
ਹਾਂ, ਹਾਂ, ਹਾਂ।
ਤੇ ਲਾਸਟ ਵਿੱਚ ਤੁਸੀਂ ਦੁਖੀ ਹੋ ਜਾਂਦੇ ਆਪਣੇ ਮੁੰਡੇ ਤੋਂ ਵੀ ਜੇ ਮੈਂ ਤਾਂ ਕਰ ਹੀ ਦਿੱਤਾ ਤੇ ਤਾਂ ਵੀ ਨਹੀਂ ਮੇਰੀ ਮੰਨਣ।
ਹਾਂ।
ਤੇ ਲਾਸਟ ਵਿੱਚ ਤੁਸੀਂ
ਰੀਅਲ ਜ਼ਿੰਦਗੀਆਂ 'ਚ ਏਦਾਂ ਹੁੰਦਾ ਵਾ।
ਤੇ ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ।